ਅ, ਦੇਖੋ ਜੀ, ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ। ਉਸੇ ਤਹਿਤ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਜਿਹੜੇ ਵੀ ਮਾੜੇ ਅਨਸਰ, ਸਮਗਲਰ ਤੇ ਗੈਂਗਸਟਰਸ ਜਿਹੜੇ ਅ, ਮਾਹੌਲ ਖਰਾਬ ਕਰ ਰਹੇ ਨੇ ਪੰਜਾਬ ਦਾ, ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸੇ ਲੜੀ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਮਾਣਯੋਗ ਡੀਆਈਜੀ ਸਾਹਿਬ ਸ਼੍ਰੀ ਸਤਿੰਦਰ ਜੀ ਅ, ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀਆਂ ਵੱਖ-ਵੱਖ ਟੀਮਾਂ ਨੇ ਵੱਖ-ਵੱਖ ਕੇਸਾਂ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇੱਕ ਇੱਕੀ ਤਰੀਕ ਨੂੰ ਇੱਕ ਨਾਮਧਾਰੀ ਕਰਿਆਨਾ ਸਟੋਰ ਤੇ ਮਾਹਲ ਜਿਹੜੀ ਅ, ਮਾਹਲ ਏਰੀਆ ਵਿੱਚ ਪੈਂਦੀ ਹੈ, ਥਾਣਾ ਕੰਬੋਹ, ਉੱਥੇ ਇੱਕ ਦੁਕਾਨਦਾਰ ਦੇ ਗੋਲੀ ਚਲਾ ਕੇ ਗਏ ਸੀਗੇ ਦੋ ਵਿਅਕਤੀ ਨਾਮਾਲੂਮ, ਤੇ ਉਹ ਬੰਦੇ ਦੀ ਪੱਟ ਤੇ ਗੋਲੀ ਵੱਜੀ ਸੀਗੀ and he is currently stabilized ਤੇ ਉਹ ਆਪਣਾ ਇਲਾਜ ਕਰਾ ਰਹੇ ਨੇ। ਉਹ ਅ, ਬੜੀ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੇ ਡੀਐਸਪੀ ਸਰਦਾਰ ਲਖਵਿੰਦਰ ਜੀ ਤੇ ਐਸਐਚਓ ਕੰਬੋਹ ਅ, ਸ਼੍ਰੀ ਹਰਪਾਲ ਜੀ, ਇਹਨਾਂ ਦੀ ਟੀਮ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀ ਡੀ ਸਾਹਿਬ ਨੇ, ਸ਼੍ਰੀ ਹਰਿੰਦਰ ਜੀ ਨੇ, ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਅਰਸ਼ਦੀਪ ਸਿੰਘ ਅਤੇ ਮਾਨਸ ਪੱਡਾ। ਇਹ ਦੋਨੇ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਜਦੋਂ ਗ੍ਰਿਫਤਾਰੀ ਤੋਂ ਬਾਅਦ ਅ, ਇਹਨਾਂ ਦੇ ਜਿਹੜਾ ਪਿਸਟਲ ਰਿਕਵਰ ਕਰਨ ਜਾ ਰਹੇ ਸੀਗੇ, ਜਿਹੜਾ ਤੀਹ ਬੋਰ ਦਾ ਪਿਸਟਲ ਇਹਨਾਂ ਨੇ ਉਹਦੇ 'ਚ ਯੂਜ਼ ਕੀਤਾ ਸੀਗਾ, ਅਰਸ਼ਦੀਪ ਨੇ ਅ, ਪੁਲਿਸ ਤੇ ਫਾਇਰ ਕੀਤੇ ਤੇ ਉਹਦੇ 'ਚ ਅ, ਪੁਲਿਸ ਨੇ ਉਹਨੂੰ ਅ, ਰੋਕਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਦੇ ਅ, ਲੱਤ 'ਚ ਅ, ਗੋਲੀ ਲੱਗ ਗਈ ਹੈ, ਕਿਉਂਕਿ ਉਹ ਸਾਡੇ ਪੁਲਿਸ ਵਾਲਿਆਂ ਦੀ ਪੁਲਿਸ ਪਾਰਟੀ ਤੇ ਕਾਫੀ ਅ, ਸਿੱਧਾ ਵਾਰ ਕਰ ਰਿਹਾ ਸੀਗਾ। ਇਸੇ ਲੜੀ ਤਹਿਤ ਇੱਕ ਹੋਰ ਵੀ ਜਿਹੜਾ ਅ, ਅ, ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਵੱਖ-ਵੱਖ ਕੇਸਿਸ 'ਚ ਕੱਲ੍ਹ ਸੱਤ ਦੋਸ਼ੀ ਅਰੈਸਟ ਕਰਕੇ ਅਸੀਂ ਸਾਢੇ ਚਾਰ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਵਿੱਚ ਅ, ਥਾਣਾ ਘਰਿੰਡਾ 'ਚ ਤਿੰਨ ਵਿਅਕਤੀ, ਹਰਪ੍ਰੀਤ ਏਲੀਅਸ ਹਨੀ, ਇਹ ਲੁਧਿਆਣੇ ਦਾ ਰਹਿਣ ਵਾਲਾ, ਤੇ ਦੋ ਇੱਥੇ ਦੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ, ਇਹ ਮੋਦਾ ਪਿੰਡ ਹੈਗਾ ਆਪਣਾ, ਮੋਦੇ ਪਿੰਡ ਘਰਿੰਡੇ ਥਾਣੇ ਵਿੱਚ ਪੈਂਦਾ। ਇੱਥੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ, ਇਹਨਾਂ ਕੋਲੋਂ ਤਿੰਨ ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ। ਤਾਂ ਸਾਡੀ ਟੀਮ ਨੇ ਬੜੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਫਤੀਸ਼ ਕਰਦਿਆਂ ਇਹਨਾਂ ਦੀ ਬੈਕਵਰਡ ਲਿੰਕੇਜਸ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮਗਲਰ ਹੈ, ਜਿਹੜਾ ਕਿ ਪਿਟ ਐਨ ਡੀ ਪੀ ਐਸ ਦੇ ਤਹਿਤ ਹਜੇ ਅਸੀਂ ਡਿਟੇਨ ਕੀਤਾ ਹੋਇਆ ਜੇਲ੍ਹ 'ਚ। ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਏਲੀਆ ਸੈਂਟੀ, ਇਹ ਡੇਹਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ। ਇਹ ਇਹਦਾ ਕੇਸਵਾਰ ਸੀਗਾ ਅਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ। ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਅਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ। ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ, ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਬਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ। ਇੱਕ ਹੋਰ ਤੁਹਾਡੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲਿਆਉਣਾ ਚਾਹੁੰਦਾ। ਇੱਕ ਹੈਪੀ ਪਸ਼ੀਆ ਨਾਂ ਦਾ ਇੱਕ ਅੱਤਵਾਦੀ ਹੈਗਾ ਜਿਹੜਾ ਫੋਰਨ ਬੇਸਡ, ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ੍ਹ ਡੇਢ ਕਿੱਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ, ਡੀ ਐਸ ਪੀ ਸਾਹਿਬ ਗੁਰਵਿੰਦਰ ਜੀ ਨੇ, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਇੱਕ ਕਿੱਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ। ਇਹ ਚਾਰ ਨੇ ਸਾਡੇ ਜੀ, ਗੁਰਪ੍ਰੀਤ ਏਲੀਅਸ ਗੋਪੀ, ਇੱਕ ਹੈਗਾ ਜੀ ਭਗਵਾਨ, ਇੱਕ ਹੈਗਾ ਜੀ ਰਾਜਨ ਮਸੀਹ, ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ, ਅਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ, ਇਹ ਵੀ ਪਿੰਡ ਸੁਧਾਰ ਦਾ, ਇਹ ਚਾਰੋਂ ਥਾਣਾ ਰਮਦਾਸ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਕੋਲੋਂ ਵੀ ਅਸੀਂ ਕਿੱਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਬਾਕੀ ਵੀ ਸਾਡੀਆਂ ਟੀਮਸ ਨੇ ਲੱਗੀਆਂ ਹੋਈਆਂ ਨੇ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਯੋਗ ਸੀ ਐਮ ਸਾਹਿਬ, ਮਾਣਯੋਗ ਡੀ ਜੀ ਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦਿਹਾਤੀ ਪੁਲਿਸ ਉਹ ਯੁੱਧ ਨਸ਼ਿਆਂ ਵਿਰੁੱਧ 'ਚ ਕਾਮਯਾਬ ਹੋਵੇ।
ਸਰ ਸਰ
ਧੰਨਵਾਦ।
ਜਿਹੜਾ ਰਾਣੋ ਇੱਕ ਜਿਹੜਾ ਰਾਣੋ ਹੈ, ਇਹ ਪਹਿਲੇ ਵੀ ਫੜਿਆ ਗਿਆ ਸੀ।
ਜਿਹੜਾ
ਕਾਫੀ ਆਲੀਸ਼ਾਨ ਗੱਡੀਆਂ ਨੇ, ਪ੍ਰਾਪਰਟੀ ਬਹੁਤ ਵੱਡੀ ਬਣਾਈ ਸੀ, ਜਿਹੜਾ ਜੇਲ੍ਹ ਚ ਹੈ, ਕਿਉਂਕਿ ਲੁਧਿਆਣੇ ਕਾਫੀ ਚਰਚਾ ਚ ਆਇਆ ਸੀ।
ਬਿਲਕੁਲ ਜੀ, ਅਸੀਂ ਜਿਵੇਂ ਦੱਸਿਆ ਤੁਹਾਨੂੰ ਪਿਟ ਐਨ ਡੀ ਪੀ ਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਨ ਡੀ ਪੀ ਐਸ act ਦੇ ਤਹਿਤ, ਉਹਦੇ ਤਹਿਤ ਅਸੀਂ ਇਹਨੂੰ ਡਿਟੇਨ ਕਰਕੇ ਰੱਖਿਆ ਹੋਇਆ, ਇਹ ਜੇਲ੍ਹ 'ਚ ਬੰਦ ਹੈ।
ਸਰ ਜਿਹੜਾ ਇੱਥੇ ਐਨਕਾਊਂਟਰ ਜਿਹੜਾ ਹੋਇਆ ਵਾ, ਇਹ ਕਿਸ ਏਰੀਏ ਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਰਿਕਵਰ ਕਰਾਉਣ ਗਏ ਸੀਗੇ ਜਾਂ?
ਇਹ ਮਾਲ ਏਰੀਆ 'ਚ ਹੀ ਸੀਗਾ ਜੀ, ਥਾਣਾ ਕੰਬੋਹ ਦੇ ਏਰੀਆ 'ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਗਏ ਸੀ ਅਤੇ ਨਾਲ ਹੀ ਇਹਦੇ ਜਿਹੜੇ ਇਹਨਾਂ ਨੇ ਐਕਟਿਵਾ ਯੂਜ਼ ਕੀਤਾ ਸੀਗਾ, ਗ੍ਰੇ ਕਲਰ ਦਾ ਐਕਟਿਵਾ ਸੀਗਾ, ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ, ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਜੋ ਵੀ ਇਨਕਸ਼ਾਫ ਤੇ।
ਜੀ। ਹੂੰ। ਪੁਲਿਸ ਵਾਲੇ ਤੇ ਵੀ ਕੋਈ ਪੁਲਿਸ ਵਾਲੇ ਤੇ ਕਿਸੇ ਤੇ ਗੋਲੀ ਗੋਲੀ ਚੱਲੀ ਜਾਂ ਬਚਾ ਰਿਹਾ?
ਨਹੀਂ, ਪੁਲਿਸ ਤੇ ਬਚਾਅ।
ਜਿਹੜਾ ਸਰ ਜਸ਼ਨਦੀਪ ਸਿੰਘ ਆ ਅ, ਪਿੰਡ ਮੋਢੇ ਦਾ, ਇਹਨਾਂ ਦਾ ਪੁਰਾਣਾ ਰਿਕਾਰਡ ਕੀ ਆ? ਇਹਦੇ ਪਰਿਵਾਰ ਤੇ ਵੀ ਕਿਸੇ ਤੇ ਕੋਈ ਅ, ਮਾਮਲਾ ਦਰਜ ਹੈ ਜੀ ਪਹਿਲਾਂ ਵੀ?
ਦੇਖੋ ਜੀ, ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ। ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ, ਉਹਨਾਂ 'ਤੇ ਵੀ ਕਿਸੇ ਦੇ ਪਰਚਾ ਹੈਗਾ ਦਰਜ, ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇਜਿਸ ਹੈ ਉਹਨਾਂ 'ਤੇ ਕਿੰਨੇ ਕੇਸ ਦਰਜ ਨੇ। ਅਸੀਂ ਡੂੰਘਾਈ ਨਾਲ ਦੇਖ ਕੇ ਜਿਹੜਾ ਪੂਰਾ ਪ੍ਰੋਪਰ।